ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਮਿਲਿਆ ਆ। ਤੇ ਐਤਵਾਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਇੰਨੀਆਂ ਹੁੰਮ ਹੁਮਾ ਕੇ ਆਉਂਦੀਆਂ ਨੇ ਤੇ ਸਾਡਾ ਵੀ ਮਨ ਕੀਤਾ ਵੀ ਸੇਵਾ ਕਰੀਏ। ਬੜੀ ਕਿਰਪਾ ਬਾਬਾ ਦੀਪ ਸਿੰਘ ਦੀ, ਹਰ ਕੁਛ ਮਿਲਦਾ ਜੀ, ਇੰਨਾ ਕੁਛ ਦਿੱਤਾ। ਇੱਥੇ ਮੈਂ ਮਾਰਕੀਟ 'ਚ ਜਦੋਂ ਆਇਆ ਹਾਂ, ਉਦੋਂ ਇੱਕ ਹਿਸਾਬ ਨਾਲ ਵੀ 100 ਰੁਪਈਆ ਕਮਾਉਂਦਾ ਤੇ ਅੱਜ ਲੱਖਾਂ ਰੁਪਈਏ ਕਮਾਈਦੇ। ਇੱਕ ਦਿਨ ਇਹੋ ਜਿਹਾ ਆਇਆ ਵੀ ਮੈਂ ਦੁਕਾਨ ਤੇ ਆਇਆ ਤੇ ਵੇਖਿਆ ਤੇ ਸੰਗਤ ਹੀ ਸੰਗਤ, ਸੰਗਤ ਤੋਂ ਇਲਾਵਾ ਮੈਨੂੰ ਕੁਛ ਨਜ਼ਰ ਨਹੀਂ ਆਇਆ। ਤੇ ਮੇਰੇ ਕੋਲ ਅੰਦਰੋਂ ਮੈਂ ਬਾਲਟੀ ਭਰੀ ਪਾਣੀ ਦੀ ਤੇ ਉਹਦੇ ਵਿੱਚ ਹੀ ਬਰਫ਼ ਪਾ ਕੇ ਤੇ ਜਲ ਛਕਾਇਆ। ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਦੋ ਚਾਰ ਸੱਚੇ ਬਰਫ਼ ਦੇ ਲੱਗਦੇ ਆ। ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ, ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਇਤਵਾਰ ਨੂੰ ਲੱਖਾਂ ਦੀ ਤਾਦਾਦ 'ਚ ਸੰਗਤ ਜਿਹੜੀ ਹੈ ਚੁਪਹਿਰਾ ਸਾਹਿਬ ਕੱਟਣ ਵਾਸਤੇ ਆਉਂਦੀ ਹੈ। ਤਾਂ ਉੱਥੇ ਬਹੁਤ ਸਾਰੇ ਐਸੇ ਲੋਕ ਨੇ ਜੋ ਕਿ ਆਪਣੇ ਘਰਾਂ ਚੋਂ ਬਾਹਰ ਆਉਂਦੇ ਨੇ ਔਰ ਕਈ ਲੋਕਾਂ ਨੇ ਤੇ ਆਪਣੇ ਹੋਟਲ ਤੱਕ ਦੇ ਦਿੱਤੇ ਨੇ। ਲੇਕਿਨ ਅੱਜ ਅਸੀਂ ਜਿਸ ਭਗਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਸਨੇ ਆਪਣੀ ਦੁਕਾਨ ਹੀ ਗੁਰੂ ਸਾਹਿਬ ਦੇ ਲੇਖੇ ਲਾ ਦਿੱਤੀ ਹੈ। ਤਾਂ ਜਿਹੜੀ ਸੰਗਤ ਆਂਦੀ ਹੈ, ਉਹਨਾਂ ਵਾਸਤੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਜਾਂਦੀ ਹੈ। ਤਾਂ ਦੁਕਾਨ ਦੀ ਦੁਕਾਨ ਤੁਸੀਂ ਵੇਖੋ ਕਿ ਇਸ ਵੇਲੇ ਜਿਹੜੀ ਹੈ, ਇਸ ਵੇਲੇ ਤੁਹਾਨੂੰ ਨਜ਼ਰ ਆਂਦੀ ਹੋਏਗੀ, ਔਰ ਦੁਕਾਨ ਦੇ ਉੱਤੇ ਕੋਈ ਕੰਮ ਨਹੀਂ ਹੁੰਦਾ ਔਰ ਦੁਕਾਨ ਇਤਵਾਰ ਦੇ ਦਿਨ ਜਿਹੜੀ ਹੈ ਸੰਗਤ ਦੇ ਲੇਖੇ ਲਾ ਦਿੱਤੀ ਹੈ। ਤਾਂ ਇਹ ਭਾਈ ਸਾਹਿਬ ਜਿਹੜੇ ਨੇ ਟਰੈਵਲ ਦਾ ਕੰਮ ਕਰਦੇ ਨੇ, ਲੇਕਿਨ ਇਸ ਵੇਲੇ ਤੁਸੀਂ ਇਹਨਾਂ ਦੀ ਦੁਕਾਨ ਤੇ ਵੇਖੋ ਕਿ ਕਿਸ ਤਰੀਕੇ ਦੇ ਨਾਲ ਸੰਗਤ ਜਿਹੜੀ ਹੈ ਇੱਥੇ ਸੇਵਾ ਕਰਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖੋ ਕਿ ਦੁਕਾਨ ਦੇ ਅੰਦਰ ਹੀ ਉਹਨਾਂ ਵੱਲੋਂ ਸਾਰਾ ਸਿਸਟਮ ਸੈੱਟ ਕੀਤਾ ਗਿਆ ਹੈ। ਤਾਂ ਇਹ ਭਾਈ ਸਾਹਿਬ ਇਸ ਵੇਲੇ ਆਪਣੀ ਤਿਆਰੀ ਕਰ ਰਹੇ ਨੇ। ਤਾਂ ਪਹਿਲੇ ਜਿੱਥੇ ਕਿ ਠੰਡੇ ਮਿੱਠੇ ਜਲ ਦੀ ਛਬੀਲ ਛਕਾਈ ਜਾਂਦੀ ਹੈ, ਨਿੰਬੂ ਪਾਣੀ ਛਕਾਇਆ ਜਾਂਦਾ ਹੈ, ਤਾਂ ਉੱਥੇ ਜਿਹੜਾ ਹੈ ਉਸ ਤੋਂ ਬਾਅਦ ਮੈਗੀ ਦਾ ਖਾਸ ਲੰਗਰ ਵੀ ਇਹਨਾਂ ਵੱਲੋਂ ਲਗਾਇਆ ਜਾਂਦਾ ਹੈ। ਤਾਂ ਇਸ ਵੇਲੇ ਭਾਈ ਸਾਹਿਬ ਨਾਲ ਅਸੀਂ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਕਿ ਤੁਹਾਡਾ ਨਾਮ ਕੀ ਹੈ ਤੇ ਕਿਵੇਂ ਤੁਹਾਡੇ ਮਨ 'ਚ ਆਇਆ ਕਿ ਇਸ ਨੂੰ ਸ਼ੁਰੂ ਕਰਨਾ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਮਿਲਿਆ ਆ। ਤੇ ਐਤਵਾਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਇੰਨੀਆਂ ਹੁੰਮ ਹੁਮਾ ਕੇ ਆਉਂਦੀਆਂ ਨੇ ਤੇ ਸਾਡਾ ਵੀ ਮਨ ਕੀਤਾ ਵੀ ਸੇਵਾ ਕਰੀਏ। ਜਲ ਦੀ ਸੇਵਾ ਲਾਈ ਦੀ ਆ, ਨਿੰਬੂ ਪਾਣੀ ਦੀ, ਤੇ ਸ਼ਾਮਾਂ ਨੂੰ ਮੈਗੀ ਦਾ ਲੰਗਰ ਲਾ ਦਈਦਾ। ਮੈਗੀ ਦਾ ਲੰਗਰ ਸੰਗਤ ਜਦੋਂ ਅਰਦਾਸ ਹੁੰਦੀ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਪਿੰਡਾਂ ਵਾਲੀ ਸੰਗਤ ਹੁੰਦੀ ਆ ਤੇ ਉਹਨਾਂ ਨੂੰ ਬੜੀ ਕਾਹਲੀ ਹੁੰਦੀ ਜਾਣ ਦੀ, ਤੇ ਉਹ ਇੱਥੇ ਆਣ ਕੇ ਅਰਦਾਸ ਸੁਣਦੇ ਆ ਨਾਲੇ, ਤੇ ਨਾਲੇ ਮੈਗੀ ਦਾ ਲੰਗਰ ਛਕ ਕੇ ਜਾਂਦੇ ਆ। ਤੇ ਵਾਹਿਗੁਰੂ ਜੀ ਦੀ ਕਿਰਪਾ ਦਾ ਸਭ ਕੁਝ ਉਹਦਾ ਹੀ ਦਿੱਤਾ ਹੋਇਆ ਆ, ਦੁਕਾਨਾਂ ਵੀ ਉਹਦੀਆਂ।
ਤੇ ਇਤਵਾਰ ਵਾਲੇ ਦਿਨ ਦੁਕਾਨ ਬਿਲਕੁਲ ਲਾਤੀ, ਗੁਰੂ ਲੇਖੇ ਲਾਤੀ ਹੈ।
ਹਾਂਜੀ ਹਾਂਜੀ, ਬਾਬਾ ਦੀਪ ਸਿੰਘ ਦੇ ਨਾਂ ਤੇ ਜੀ, ਉਹਨਾਂ ਦੇ ਲੇਖੇ ਲਾਤੀ ਆ। ਸਾਰੀ ਸੰਗਤਾਂ ਦੂਰੋਂ ਦੂਰੋਂ ਸੇਵਾ ਕਰਨ ਆਉਂਦੇ ਆ। ਬੜੀ ਕਿਰਪਾ ਬਾਬਾ ਦੀਪ ਸਿੰਘ ਦੀ, ਹਰ ਕੁਛ ਮਿਲਦਾ ਜੀ, ਇੰਨਾ ਕੁਛ ਦਿੱਤਾ। ਇੱਥੇ ਮੈਂ ਮਾਰਕੀਟ 'ਚ ਜਦੋਂ ਆਇਆ ਹਾਂ, ਉਦੋਂ ਇੱਕ ਹਿਸਾਬ ਨਾਲ ਵੀ 100 ਰੁਪਈਆ ਕਮਾਉਂਦਾ ਤੇ ਅੱਜ ਲੱਖਾਂ ਰੁਪਈਏ ਕਮਾਈਦੇ ਆ। ਅੱਛਾ। ਅੱਜ ਬਾਪੂ ਨੇ ਇੰਨੀਆਂ ਗੱਡੀਆਂ ਦੇ ਦਿੱਤੀਆਂ, ਵੱਡੀਆਂ ਗੱਡੀਆਂ ਦੇ ਦਿੱਤੀਆਂ ਖੰਡੇ ਵਾਲੇ ਨੇ।
ਟੈਂਪੂ ਟਰੈਵਲ ਦੇ ਦਿੱਤੇ ਆ, ਇਹ ਕ੍ਰਿਸਟਾ ਗੱਡੀਆਂ ਦੇ ਦਿੱਤੀਆਂ। ਮੈਂ ਇੱਥੇ ਡਰਾਈਵਰੀ ਕਰਦਾ, 100-100 ਰੁਪਏ ਦਿਹਾੜੀ ਲਾਉਂਦਾ ਤੇ ਅੱਜ ਮਾਲਕ ਦੀ ਕਿਰਪਾ ਨਾਲ ਦੁਕਾਨ ਵੀ ਆ, ਸਭ ਕੁਛ ਆ ਤੇ ਉਹਦਾ ਹੀ ਦਿੱਤਾ ਹੋਇਆ ਤੇ ਉਹਦੇ ਦਿੱਤੇ ਵਿੱਚੋਂ ਹੀ ਲੰਗਰ ਲਾਈਦਾ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਲਾਈਦਾ। ਸੰਗਤਾਂ ਬੜੀਆਂ ਸਹਿਯੋਗ ਦਿੰਦੀਆਂ, ਵੀਰ ਭਰਾ ਹੋਰ।
ਕਿਵੇਂ ਮਨ ਚ ਆਇਆ ਕਿ ਇਤਵਾਰ ਵਾਲੇ ਦਿਨ ਇਹ ਜਿਹੜਾ ਹੈ ਇਹ ਦੁਕਾਨ ਸਮਰਪਣ ਕਰਨੀ?
ਇੱਕ ਦਿਨ ਜਿੱਦਣ ਐਤਵਾਰ ਸੀ, ਪਹਿਲਾਂ ਤੇ ਐਤਵਾਰ ਸੰਗਤ ਬਹੁਤ ਘੱਟ ਹੁੰਦੀ ਸੀ, ਅੰਦਰ ਅੰਦਰ ਹੁੰਦੀ ਸੀ। ਤੇ ਇੱਕ ਦਿਨ ਇਹੋ ਜਿਹਾ ਆਇਆ ਵੀ ਮੈਂ ਦੁਕਾਨ ਤੇ ਆਇਆ ਤੇ ਵੇਖਿਆ ਤੇ ਸੰਗਤ ਹੀ ਸੰਗਤ, ਸੰਗਤ ਤੋਂ ਇਲਾਵਾ ਮੈਨੂੰ ਕੁਛ ਨਜ਼ਰ ਨਹੀਂ ਆਇਆ। ਤੇ ਮੇਰੇ ਕੋਲ ਅੰਦਰੋਂ ਮੈਂ ਬਾਲਟੀ ਭਰੀ ਪਾਣੀ ਦੀ ਤੇ ਉਹਦੇ ਵਿੱਚ ਹੀ ਬਰਫ਼ ਪਾ ਕੇ ਤੇ ਜਲ ਛਕਾਇਆ। ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਦੋ ਚਾਰ ਸੱਚੇ ਬਰਫ਼ ਦੇ ਲੱਗਦੇ ਆ। ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਛ, ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਆ, ਉਹਦੇ ਬਿਨਾਂ ਕੁਛ ਨਹੀਂ ਆ, ਉਹਦਾ ਹੀ ਦਿੱਤਾ ਹੋਇਆ ਹੈ।
ਐਤਵਾਰ ਫਿਰ ਕੰਮ ਕਾਰ ਕੋਈ ਨਹੀਂ ਕਰਦੇ?
ਐਤਵਾਰ ਕੋਈ ਕੰਮ ਨਹੀਂ ਕਰੀਦਾ ਨਹੀਂ ਜੀ, ਐਤਵਾਰ ਕੋਈ ਕੰਮ ਨਹੀਂ ਕਰੀਦਾ, ਸੇਵਾ ਹੀ ਕਰਨੀ ਹੈ, ਕਿਤੇ ਨਹੀਂ ਜਾਈਦਾ। ਤੇ ਵਾਹਿਗੁਰੂ ਦੀ ਕਿਰਪਾ ਜੀ ਬਾਬਾ ਦੀਪ ਸਿੰਘ ਦੀ, ਉਹਦਾ ਹੀ ਦਿੱਤਾ ਹੋਇਆ ਸਭ ਕੁਛ ਹੈਗਾ।
ਐਤਵਾਰ ਗਾਹਕ ਆ ਜਾਵੇ?
ਗਾਹਕ ਆ ਜੇ ਤੇ ਵਾਹਿਗੁਰੂ ਐਦਾਂ ਹੀ ਆ, ਵੀਰ ਭਰਾ ਲਾਗੇ ਹੁੰਦੇ, ਉਹਨਾਂ ਨੂੰ ਦੇ ਦਈਦਾ ਕੰਮ ਵੀ ਤੁਸੀਂ ਚੱਲ ਜਾਓ ਤੇ ਅਸੀਂ ਨਹੀਂ ਜਾਣਾ ਜੀ। ਮੈਂ ਕਹਿੰਦਾ ਵਾਹਿਗੁਰੂ ਦੀ ਕਿਰਪਾ ਨਾਲ ਇੰਨਾ ਕੁਛ ਅੱਗੋਂ ਪਿੱਛੋਂ ਹੀ 7 ਦਿਨ ਬੜਾ ਮਹਾਰਾਜ ਇੰਨਾ ਦਿੰਦਾ ਆ, ਝੋਲੀਆਂ ਭਰੀਆਂ, ਕੁਛ ਕਿਸੇ ਚੀਜ਼ ਦੀ ਮੰਗ ਨਹੀਂ ਆ, ਬਸ ਇਹੋ ਹੀ ਆ ਵੀ ਸੇਵਾ ਹੀ ਕਰੀਏ, ਸੇਵਾ ਤੋਂ ਇਲਾਵਾ ਕੁਛ ਨਾ ਕਰੀਏ।
ਚੁਪਹਿਰੇ ਸਾਹਿਬ ਦੇ ਵਿੱਚ ਖਾਸ ਤੌਰ ਤੇ ਸੇਵਾ ਤੁਹਾਡੇ ਵੱਲੋਂ?
ਹਾਂਜੀ, ਹਾਂਜੀ, ਐਤਵਾਰ ਸੱਚੇ ਪਾਤਸ਼ਾਹ ਦੀ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਐਤਵਾਰ ਧੰਨ ਧੰਨ ਬਾਬਾ ਦੀਪ ਸਿੰਘ ਦੇ ਚੁਪਹਿਰੇ ਤੇ ਸੰਗਤਾਂ ਆਉਂਦੀਆਂ, ਨਾਲੇ ਸੇਵਾ ਕਰਦੀਆਂ। ਬੜੀ ਕਿਰਪਾ ਬਾਬਾ ਦੀਪ ਸਿੰਘ ਦੀ, ਬਹੁਤ ਜ਼ਿਆਦਾ।
ਸੰਗਤਾਂ ਕੀ ਕਰ ਰਹੀਆਂ ਇਸ ਵੇਲੇ ਅੰਦਰ ਜਿਹੜੀਆਂ?
ਇਸ ਵੇਲੇ ਭਾਂਡੇ ਦੀ ਸੇਵਾ ਕਰਨ ਦੀਆਂ ਜੀ, ਭਾਂਡੇ ਧੋ ਰਹੀਆਂ, ਸੰਗਤਾਂ ਨੂੰ ਜਲ ਛਕਾ ਰਹੀਆਂ, ਨਾਲ ਮੈਗੀ ਦੀ ਜਿਹੜੀ ਲੰਗਰ ਦੀ ਆ, ਰਹੀ।
ਉਹ ਤਿਆਰੀ ਚੱਲ
ਫਲੀਆਂ ਕੱਟ ਰਹੀਆਂ ਆ, ਹਾਂਜੀ। ਸ਼ਿਮਲਾ ਮਿਰਚ ਕੱਟ ਰਹੇ ਆ, ਪਿਆਜ਼, ਇਹ ਸਾਰੀ ਕਟਿੰਗ ਹੋ ਰਹੀ ਆ। 3 ਵਜੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਗੀ ਤਿਆਰ ਹੋਣੀ ਚਾਲੂ ਹੋ ਜਾਣੀ ਆ। ਤੁਸੀਂ ਆਪ ਹੀ ਆਣ ਕੇ 4 ਵਜੇ ਵੇਖ ਲਿਓ, ਸੰਗਤਾਂ ਦਾ ਪਿਆਰ ਵੇਖ ਲਿਓ, ਬਹੁਤ ਹੀ ਜ਼ਿਆਦਾ ਪਿਆਰ ਦਿੰਦੀ ਸੰਗਤਾਂ।
ਇਹ ਭਾਜੀ ਫਿਰ ਇਹ ਸਾਰਾ ਖਰਚ ਆਪ ਹੀ ਫਿਰ ਆਪਣੇ ਕੋਲੋਂ ਹੀ?
ਨਹੀਂ, ਵਾਹਿਗੁਰੂ ਦੀ ਕਿਰਪਾ ਦੇ ਨਾਲ, ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੈ ਜੀ। ਇਕੱਲਾ ਕੋਈ ਨਹੀਂ ਕਰ ਸਕਦਾ। ਬਾਬਾ ਦੀਪ ਸਿੰਘ ਆਪ ਹੀ ਕਰਾਉਂਦੇ ਆ, ਆਪ ਹੀ ਸੇਵਾ ਭੇਜ ਦਿੰਦੇ ਆ। ਵਾਹਿਗੁਰੂ ਦੀ ਕਿਰਪਾ ਦੇ ਨਾਲ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਹੀ ਆ, ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਆ। ਕਈ ਵੀਰ ਬੈਠੇ ਬਿਠਾਏ ਭੇਜ ਦਿੰਦੇ ਆ ਵੀ ਆਹ ਸਮਾਨ ਲੈ ਲਓ, ਮੈਗੀਆਂ ਲੈ ਲਓ। ਸੰਗਤਾਂ ਦਾ ਸਹਿਯੋਗ ਹੈਗਾ ਜੋ, ਆਪ ਨਹੀਂ ਕੁਛ ਵੀ ਕਰਨ ਜੋਗੇ ਹੈਗੇ।
ਅਕਸਰ ਦੇਖਦੇ ਹਾਂ ਕਿ ਬਾਹਰ ਸੜਕ ਤੇ ਬੈਠਦੇ ਨੇ, ਲੇਕਿਨ ਤੁਸੀਂ ਬਕਾਇਦਾ ਪੱਖੇ ਵਗੈਰਾ ਸਾਰਾ ਸਭ ਕੁਝ ਦੇ ਦਿੱਤਾ।
ਹਾਂਜੀ, ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਦੁਕਾਨ ਖਾਲੀ ਕਰ ਦਈਦੀ ਆ, ਸੰਗਤ ਅੰਦਰ ਹੀ ਛਾਵੇਂ ਬਹਿ ਕੇ ਸੇਵਾ ਕਰੇ ਤੇ ਅੰਦਰ ਹੀ ਬਣਾ ਦਈਦੀ, ਇੱਥੇ ਬਣਾ ਕੇ ਵਰਤਾ ਦਈਦੀ ਆ 4 ਵਜੇ ਪੂਰੇ। ਹਾਂਜੀ ਵਾਹਿਗੁਰੂ ਜੀ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਇਸ ਵੇਲੇ ਇੱਥੇ ਸੇਵਾ ਕਰਦੀ ਨਜ਼ਰ ਆ ਰਹੀ ਹੈ। ਸੰਗਤ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਜੇ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਅਸੀਂ ਇੱਥੋਂ ਹੀ ਆਏ ਹਾਂ, ਲਾਗੋਂ ਹੀ ਆਏ ਹਾਂ। ਵਾਹਿਗੁਰੂ ਜੀ ਦੀ ਬੜੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ ਆ ਵਾਹਿਗੁਰੂ।
ਹਰ ਐਤਵਾਰ ਆਉਂਦੇ ਹੋ ਜੀ?
ਹਾਂਜੀ, ਹਾਂਜੀ, ਚੁਪਹਿਰੇ ਤੇ ਆਈਦਾ ਹਰ ਐਤਵਾਰ।
ਕਿੰਨੇ ਸਾਲ ਹੋ ਗਏ ਆਂਦੇ ਚੁਪਹਿਰੇ ਤੇ?
ਚੁਪਹਿਰੇ ਤੇ ਹੋ ਗਏ ਸਾਲ 2 ਸਾਲ ਤੇ ਹੋ ਗਏ, ਜਦੋਂ ਜ਼ਿਆਦੀਆਂ ਰੌਣਕਾਂ ਲੱਗੀਆਂ, ਸਭ ਆਉਣਾ ਸ਼ੁਰੂ ਹੋ ਗਏ।
ਅੱਛਾ, ਤੇ ਬਸ ਇੱਥੇ ਹੀ ਆਉਂਦੇ ਹੋ ਤੁਸੀਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੂਰੀ ਦੁਕਾਨ ਦੇ ਅੰਦਰ ਦਾ ਜਿਹੜਾ ਕੰਮ ਹੈ ਉਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਕਮਾਉਣ ਵਾਸਤੇ ਸਾਰਾ ਦਿਨ ਪਿਆ ਹੈ, ਸਾਰਾ ਹਫਤਾ ਪਿਆ ਹੈ, ਸਾਰਾ ਸਾਲ ਪਿਆ ਹੈ, ਲੇਕਿਨ ਇੱਕ ਦਿਨ ਜਿਹੜਾ ਹੈ ਉਹ ਗੁਰੂ ਸਾਹਿਬ ਦੇ ਨਾਮ ਕਰਨਾ ਚਾਹੀਦਾ ਹੈ।
ਜਦੋਂ ਇੱਥੇ ਆਏ ਸੀ, ਉਹ ਡਰਾਈਵਰ ਸੀ ਤੇ ਡਰਾਈਵਰ ਤੋਂ ਅੱਜ ਇੱਕ ਮਾਲਕ ਬਣੇ ਨੇ, ਵੱਡੀਆਂ ਗੱਡੀਆਂ ਦੇ ਮਾਲਕ ਬਣੇ ਨੇ। ਉਹਨਾਂ ਨੇ ਦੇਖਿਆ ਕਿ ਇਤਵਾਰ ਵਾਲੇ ਦਿਨ ਸੰਗਤ ਜਿਹੜੀ ਹੈ ਇੱਥੇ ਬੈਠੀ ਰਹਿੰਦੀ ਹੈ ਔਰ ਉਸ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਖਾਸ ਕਰਕੇ ਗਰਮੀਆਂ ਦੇ ਮੌਕੇ ਬਾਹਰ ਬੈਠਦੀ ਹੈ ਸੰਗਤ। ਉਹਨਾਂ ਨੇ ਆਪਣੀ ਇਤਵਾਰ ਨੂੰ ਇੱਕ ਦੁਕਾਨ ਜਿਹੜੀ ਹੈ ਖੁਦ ਹੀ ਚੁਪਹਿਰਾ ਸਾਹਿਬ ਦੇ ਲੇਖੇ ਲਾਤੀ ਹੈ ਤੇ ਜਿਸ ਦਿਨ ਉਹ ਕੋਈ ਕੰਮ ਨਹੀਂ ਕਰਦੇ ਔਰ ਸਿਰਫ ਸੰਗਤਾਂ ਜਿਹੜੀਆਂ ਨੇ ਇੱਥੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਘਰ ਦੀ ਸੇਵਾ ਪ੍ਰਾਪਤ ਕਰਦੀਆਂ ਨੇ। ਤੇ ਉਹਨਾਂ ਕਿਹਾ ਕਿ ਉਹਨਾਂ ਦਾ ਮਕਸਦ ਹੈ ਕਿ ਵੱਧ ਤੋਂ ਵੱਧ ਸੇਵਾ ਕਰੀਏ, ਤਾਂ ਨਿੰਬੂ ਪਾਣੀ ਅਤੇ ਮੈਗੀ ਦਾ ਖਾਸ ਲੰਗਰ ਉਹਨਾਂ ਵੱਲੋਂ ਇਸ ਮੌਕੇ ਦੇ ਉੱਤੇ ਲਗਾਇਆ ਜਾਂਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।